ਸਾਬਕਾ ਮੰਤਰੀ ਅ, ਮੈਡਮ ਅਨਮੋਲ ਗਗਨ ਮਾਨ ਵੱਲੋਂ ਆਪਣੀ ਫੇਸਬੁੱਕ ਤੇ ਵੀ ਪੋਸਟ ਕੀਤਾ ਗਿਆ ਸੀ ਤੇ ਮੀਡੀਆ ਨੂੰ ਵੀ ਜਾਣਕਾਰੀ ਦਿੱਤੀ ਗਈ ਸੀ ਕਿ ਹੁਣ ਨਗਰ ਕੌਂਸਲ ਖਰੜ ਦੀ ਪ੍ਰਧਾਨ ਬਦਲ ਦਿੱਤੀ ਗਈ ਹੈ ਤੇ ਹੁਣ ਵਿਕਾਸ ਹੋਵੇਗਾ, ਛੇ ਮਹੀਨੇ 'ਚ ਦੇਖਿਓ। ਪਰ ਇਹ ਤਾਂ ਚਾਰ ਦਿਨ ਟੱਪੇ ਨਹੀਂ ਜੀ ਪ੍ਰਧਾਨ ਜੀ, ਇਹ ਤਾਂ ਉਹਨਾਂ ਦਾ ਹੀ ਅ, ਜਿਹੜਾ ਪੱਤਾ ਕੱਟ ਗਿਆ।
ਦੇਖੋ, ਜਦੋਂ ਮਿਨਿਸਟਰ ਰਹੇ ਮੈਡਮ ਸਾਡੀ ਛੋਟੀ ਭੈਣ, ਉਸ ਵਕਤ ਨਹੀਂ ਉਹਨੇ ਕੰਮ ਕਰਿਆ? ਉਸ ਵਕਤ ਜੋ ਮਰਜ਼ੀ ਕਰਦੀ, ਮੰਤਰੀ ਦਾ ਮਾਲਕ ਹੁੰਦਾ। ਪੰਜਾਬ ਦੀ ਮਾਲਕਨ ਸੀ, ਟੂਰਿਜ਼ਮ ਉਹਨਾਂ ਕੋਲ ਸੀ, ਵਧੀਆ ਮਹਿਕਮੇ ਸੀ, ਕੁਛ ਵੀ ਕਰਾ ਸਕਦੀ ਸੀ। ਟੂਰਿਜ਼ਮ ਦੇ ਅੰਡਰ ਤਾਂ ਬਹੁਤ ਕੁਛ ਆਉਂਦਾ ਹੈ, ਬੱਚਿਆਂ ਨੂੰ ਖੇਡਾਂ ਦਾ, ਹੋਰ ਟੂਰਿਜ਼ਮ ਦੇ ਬੜੇ ਸਾਡੇ ਪੰਜਾਬ 'ਚ ਥਾਂ ਹੈ। ਚਮਕੌਰ 'ਚ ਲੈ ਲਓ, ਚਾਹੇ ਰੋਪੜ 'ਚ ਲੈ ਲਓ, ਜਿਵੇਂ ਕਾਸ਼ੀਆ ਹੁੰਦਾ ਸੀ। ਟੂਰਿਜ਼ਮ ਦਾ ਜਿੰਨਾ ਮਰਜ਼ੀ ਕੰਮ ਕਰ ਲੈਂਦੇ। ਸਰਹੰਦ 'ਚ ਫਲੋਟਿੰਗ ਰੈਸਟੋਰੈਂਟ ਸੀ, ਲੋਕਾਂ ਲੋਕ ਉਹ ਤੋਂ ਵੰਚਿਤ ਹੋ ਗਏ, ਚਿੱਲੇ ਰਹੇ ਸੀ। ਸੋ ਕਹਿਣ ਦੀ ਗੱਲ ਆ ਇਹ, ਜਦੋਂ ਪਾਵਰ 'ਚ ਸੀ, ਮੰਤਰੀ ਸੀ, ਉਸ ਵਕਤ ਕੰਮ ਨਹੀਂ ਕਰ ਸਕੇ ਤੇ ਹੁਣ ਕੀ ਕੰਮ ਕਰਨਾ ਸੀ? ਸੋ ਮੁਨਸਿਪਲ ਕਮੇਟੀ ਦੇ ਛੇ ਮਹੀਨਿਆਂ 'ਚ ਉਹਨੇ ਕੀ ਕੰਮ ਕਰਨਾ ਜੀ? ਮੁਨਸਿਪਲ ਕਮੇਟੀਆਂ ਤਾਂ ਸਰਕਾਰ ਸੈਮੀ ਗਵਰਨਮੈਂਟ ਹੁੰਦੀ ਆ। ਮੁਨਸਿਪਲ ਕਮੇਟੀਆਂ ਇਹਨਾਂ ਨੇ ਤਾਂ ਆਪ ਦਾ ਫੰਡ ਇਕੱਠੇ ਕਰਨੇ ਆ, ਉਹਦੇ ਨਾਲ ਖਰਚਾ ਕਰਨਾ। ਖਰੜ ਕਮੇਟੀ ਤਾਂ ਰਿਚ ਕਮੇਟੀ ਆ, ਉਹਦੇ ਕੋਲ ਆਪ ਦੇ ਫੰਡ ਬਹੁਤ ਹੈ।